ਕਿ ਰਾਜਨੀਤਿਕ ਵੇਵ ਨੂੰ ਲੈ ਕੇ ਤੁਸੀਂ ਕੀ ਨਬਜ਼ ਟਟੋਲ ਪਾ ਰਹੇ ਹੋ ਜਦੋਂ ਵੀ ਮੈਦਾਨ 'ਚ ਜਾ ਰਹੇ ਹੋ?
ਇੰਨੀਆਂ ਫੋਟੋਆਂ ਤਾਂ ਮੇਰੇ ਵਿਆਹ 'ਚ ਨਹੀਂ ਉਤਰੀਆਂ ਜਿੰਨੀਆਂ ਲੋਕ ਅੱਜ ਮੇਰੇ ਨਾਲ ਉਤਰਾ ਰਹੇ ਸੀ। ਸੋ ਲੋਕ ਬਹੁਤ ਪਿਆਰ ਦੇ ਰਹੇ ਹੈ।
ਚੱਬੇਵਾਲ ਹਲਕੇ 'ਚ ਹੈਗੇ ਆਪਾਂ, ਇੱਥੇ ਤੁਹਾਡੇ ਹੀ ਪੁਰਾਣੇ ਸਾਥੀ ਪਾਰਟੀ ਛੱਡੀ ਤਾਂ mp ਬਣੇ, mp ਬਣਨ ਤੋਂ ਬਾਅਦ ਹੁਣ ਤੁਹਾਡੇ ਉੱਥੇ ਤਾਂ ਕਲੀਗ ਹੈਗੇ ਨੇ, ਪਰ ਇੱਥੇ ਆਮੋ ਸਾਹਮਣੇ ਹੋ ਕੇ ਲੜਨਾ ਪੈ ਰਿਹਾ ਔਰ ਉਹਨਾਂ ਦੇ ਬੇਟੇ ਚੋਣ ਮੈਦਾਨ ਦੇ ਵਿੱਚ ਨੇ।
ਕਹਿੰਦੇ ਲੱਗਦੀ ਨਾਲੋਂ ਟੁੱਟਦੀ ਚੰਗੀ ਆ, ਬੇਕਦਰਾਂ ਦੀ ਯਾਰੀ, ਭਲਾ ਹੋਇਆ ਲੜ ਨੇੜੇ ਛੁੱਟ ਗਏ, ਉਮਰ ਨਾ ਬੀਤੀ ਸਾਰੀ।
ਕਦੀ ਕੋਈ ਹੁਣ ਗੱਲ ਉੱਠੀ ਹੈ ਕਿ ਰਾਜਕੁਮਾਰ ਚੱਬੇਵਾਲ ਕਾਂਗਰਸ 'ਚ ਵਾਪਸ ਆਉਣਾ ਚਾਹੁੰਦੇ?
ਲੇਕਿਨ ਉਹ ਸਾਡੇ ਲੋਕਾਂ ਨੂੰ, ਕਾਂਗਰਸੀਆਂ ਨੂੰ ਕਹਿ ਰਿਹਾ ਕਿ ਮੈਂ ਤਾਂ ਕਾਂਗਰਸ 'ਚ ਆ ਜਾਣਾ, ਤੁਸੀਂ ਮੈਨੂੰ ਵੋਟਾਂ ਪਾਓ।
ਬੜਾ ਵੱਡਾ ਦਾਅਵਾ ਕਰ ਰਹੇ ਨੇ। ਤੁਹਾਨੂੰ ਕਿਉਂ ਲੱਗਦਾ ਕਿ ਰਵਨੀਤ ਬਿੱਟੂ ਮੁੱਖ ਮੰਤਰੀ ਨਹੀਂ ਬਣ ਸਕਦੇ ਪੰਜਾਬ ਦੇ?
ਤੁਹਾਨੂੰ ਲੱਗਦਾ ਪਾਣੀ ਨਹੀਂ ਆਇਆ? ਜਦ ਪਾਣੀ ਆਊਗਾ ਮੌਜੇ ਖੋਲ੍ਹ ਲਈ। ਪਹਿਲੇ ਜਿਹੜੇ ਨੂੰ ਜਿਹੜਾ ਪਾਣੀ ਆਉਣ ਦੇ ਪਹਿਲੇ ਹੀ ਮੌਜੇ ਖੋਲ੍ਹ ਲਏ, ਉਹਨਾਂ ਨੂੰ ਲੋਕ ਕਮਲਾ ਕਹਿੰਦੇ ਤੇ ਕਮਲੇ ਵਾਲੀਆਂ ਗੱਲਾਂ ਕਰਦੇ
sunil jakhar ਜੇ ਵਾਪਸ ਆਉਣਾ ਚਾਹਣ,
ਯਾਰ। ਯਾਰ ਐਂ ਦੱਸ, ਅਸੀਂ ਨਹੀਂ ਲੈਂਦੇ ਇਹੋ ਜਿਹੇ ਬੰਦੇ ਨੂੰ।
ਪੰਜਾਬ ਦੀਆਂ ਚਾਰ ਵਿਧਾਨ ਸਭਾ ਹਲਕਿਆਂ ਦੇ ਵਿੱਚ ਜ਼ਿਮਨੀ ਚੋਣ ਹੋ ਰਹੇ ਨੇ, ਹਰ ਪਾਰਟੀ ਦੇ ਲਈ ਵਕਾਰ ਦਾ ਸਵਾਲ ਬਣਿਆ ਹੋਇਆ ਹੈ। ਆਮ ਆਦਮੀ ਪਾਰਟੀ ਦਾ ਵੀ ਇਹ ਮਿਡ ਟਰਮ ਟੈਸਟ ਔਰ ਕਾਂਗਰਸ ਦੇ ਲਈ ਬੜਾ ਵੱਡਾ ਟੈਸਟ ਹੈ ਕਿ ਕੀ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪੰਜਾਬ 'ਚ ਦੁਬਾਰਾ ਆ ਸਕਦੀ ਹੈ ਜਾਂ ਨਹੀਂ। ਇਹ ਇੱਕ ਵੱਡਾ ਲੋਕਾਂ ਦਾ ਨਬਜ਼ ਜਾਣਨ ਦਾ ਕਾਂਗਰਸੀਆਂ ਦੇ ਕੋਲ ਮੌਕਾ। ਇਸੇ ਕਰਕੇ ਕਾਂਗਰਸ ਦਾ ਹਰ ਵੱਡਾ ਨੇਤਾ ਇਸ ਵੇਲੇ ਮੈਦਾਨ ਦੇ ਵਿੱਚ ਆ। ਸਾਡੇ ਨਾਲ ਅੱਜ ਚੱਬੇਵਾਲ ਸੀਟ ਤੋਂ ਲਗਾਤਾਰ ਪ੍ਰਚਾਰ ਕਰ ਰਹੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਜਲੰਧਰ ਤੋਂ MP Charanjit Singh Channi ਨੇ। ਚੰਨੀ ਸਾਹਿਬ ਲਗਾਤਾਰ ਇਸ ਹਲਕੇ ਦੇ ਵਿੱਚ ਘੁੰਮ ਰਹੇ ਨੇ ਔਰ ਜ਼ਬਰਦਸਤ ਇਹਨਾਂ ਦਾ ਕਰੇਜ਼ ਵੀ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਚੰਨੀ ਸਾਹਿਬ ਨਾਲ ਆਪਾਂ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਚੰਨੀ ਸਾਹਿਬ, ਕਿਉਂਕਿ ਦੋ ਹਜ਼ਾਰ ਸਤਾਈ ਦੇ ਲਈ ਵੀ ਇਹ ਮਿਡ ਟਰਮ ਟੈਸਟ ਹੈ, ਬੜਾ ਅਹਿਮ ਇਹ ਇਲੈਕਸ਼ਨ ਹੈ ਸਾਰੇ ਹੀ ਵੱਡੇ ਕਾਂਗਰਸੀਆਂ ਦੇ ਲਈ, ਸਾਰੇ ਵੱਡੇ ਲੀਡਰਾਂ ਦੇ ਲਈ। ਤੁਹਾਡੇ ਲਈ ਪਰਸਨਲੀ ਇਹ ਕਿੰਨਾ ਕੁ ਵੱਡਾ ਟਾਰਗੇਟ ਹੈ? ਤੁਸੀਂ ਇਸ ਜਿਹੜੀ ਜਿਮਨੀ ਚੋਣ ਨੇ ਇਹਨਾਂ ਦੇ ਮੌਸਮ ਨੂੰ ਤੁਸੀਂ ਕਿਵੇਂ ਭਾਂਪ ਪਾ ਰਹੇ ਹੋ?
ਇਸ ਤਰ੍ਹਾਂ ਹੈ ਕਿ ਕੋਈ ਵੀ ਇਲੈਕਸ਼ਨ ਹੋਵੇ ਆਪਣੇ ਆਪ 'ਚ ਵੱਡਾ ਹੀ ਹੁੰਦਾ ਹੈ ਤੇ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਕੇ ਹਰ ਕੈਂਡੀਡੇਟ ਤੱਕ ਮੈਂ ਪਹੁੰਚ ਰਿਹਾ ਤੇ ਜਿੱਥੇ ਜਿੱਥੇ ਮੈਨੂੰ ਬੁਲਾਉਂਦੇ ਤਾਂ ਮੈਂ ਉਹਨਾਂ ਦੀ ਮਦਦ ਕਰਨ ਵਾਸਤੇ ਜਾਂਦਾ। ਅੱਜ ਮੈਂ ਇਸ ਹਲਕੇ ਦੇ ਵਿੱਚ ਆਇਆ, ਚੱਬੇਵਾਲ ਦੇ ਵਿੱਚ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਹੂੰ
ਕੱਲ੍ਹ ਮੈਂ ਬਰਨਾਲੇ ਵਿੱਚ ਸੀਗਾ, ਉੱਥੇ ਵੀ ਬੜਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਸੀ ਪਰਸੋਂ।
ਹੂੰ
ਸੋ ਮੈਨੂੰ ਲੱਗਦਾ ਕਿ ਵੱਡੀ ਜਿੱਤ ਵੱਲ ਪਾਰਟੀ ਵਧ ਰਹੀ ਹੈ।
ਕਿਉਂਕਿ ਆਪਾਂ ਵੀ ਇਹਨੂੰ ਜ਼ਿਮਨੀ ਚੌਂਕ ਕਹਿ ਰਹੇ ਹਾਂ ਕਿ ਇੱਕ ਚੌਂਕ ਬਣ ਗਿਆ, ਚਾਰ ਰਸਤੇ ਨੇ, ਹਰ ਕੋਈ ਉਹ ਚੌਂਕ ਤੱਕ ਪਹੁੰਚਣਾ ਚਾਹੁੰਦਾ। ਜਦੋਂ ਚਰਨਜੀਤ ਸਿੰਘ ਚੰਨੀ ਆ ਰਹੇ ਨੇ, ਜਦੋਂ ਬਾਕੀ ਵੱਡੇ ਲੀਡਰ ਆ ਰਹੇ ਨੇ, ਤਾਂ ਜਨਤਾ ਦਾ ਉਤਸ਼ਾਹ ਕੀ ਕਹਿੰਦਾ? ਕਿਉਂਕਿ ਇਹੀ ਨਬਜ਼ ਟਟੋਲਣ ਦਾ ਸਮਾਂ ਹੈ ਤੁਹਾਡੇ ਕੋਲ ਔਰ ਤੁਸੀਂ ਤਾਂ ਬਖੂਬੀ ਜਨਤਾ ਦੀ ਨਬਜ਼ ਨੂੰ ਜਾਣਦੇ ਹੋ। ਚੋਣਾਂ ਦੇ ਵਿੱਚ ਜੋ ਕੈਂਡੀਡੇਟ ਨੂੰ ਵੋਟ ਪੈਣੀ ਉਹ ਤਾਂ ਇੱਕ ਅੱਡ ਸਵਾਲ ਹੋ ਗਿਆ, ਵੇਵ ਨੂੰ ਲੈ ਕੇ, ਰਾਜਨੀਤਿਕ ਵੇਵ ਨੂੰ ਲੈ ਕੇ ਤੁਸੀਂ ਕੀ ਨਬਜ਼ ਟਟੋਲ ਪਾ ਰਹੇ ਹੋ ਜਦੋਂ ਵੀ ਮੈਦਾਨ 'ਚ ਜਾ ਰਹੇ ਹੋ?
ਦੇਖੋ, ਤੁਸੀਂ ਵੀ ਮੇਰੇ ਨਾਲ ਸੀਗੇ, ਹੁਣ ਤੁਸੀਂ ਦੇਖਿਆ ਇੰਨੀਆਂ ਫੋਟੋਆਂ ਤਾਂ ਮੇਰੇ ਵਿਆਹ 'ਚ ਨਹੀਂ ਉਤਰੀਆਂ ਜਿੰਨੀਆਂ ਲੋਕ ਅੱਜ ਮੇਰੇ ਨਾਲ ਕਰਾ ਰਹੇ ਸੀ। ਸੋ ਲੋਕ ਬਹੁਤ ਪਿਆਰ ਦੇ ਰਹੇ ਹੈ, ਲੋਕ ਉਮੜ ਉਮੜ ਕੇ ਨਾਲ ਆਉਂਦੇ ਆ ਤੇ ਆਪਣੇ ਮੋਬਾਈਲਾਂ ਦੇ ਨਾਲ, ਮੈਂ ਕਹਿੰਦਾ ਵੀ ਫੋਟੋ ਸੈਸ਼ਨ ਹੀ ਬਹੁਤ ਬੜਾ ਹੋ ਜਾਂਦਾ।
ਹੂੰ
ਸੋ ਇਹ ਲੋਕਾਂ ਦਾ ਪਿਆਰ ਹੈ, ਸਤਿਕਾਰ ਹੈ ਜਿਹੜਾ ਲੋਕ ਦੇ ਰਹੇ।
ਹੂੰ Charanjit Singh Channi ਦਾ ਕਰੇਜ਼ ਪੂਰਾ ਉਸੇ ਤਰ੍ਹਾਂ ਬਰਕਰਾਰ ਹੈ ਜੋ ਦੋ ਹਜ਼ਾਰ ਬਾਈ ਵਾਲਾ ਸੀਗਾ?
ਦੇਖੋ, ਮੈਨੂੰ ਅੱਜ ਇੱਕ ਡਿਫਰੈਂਟ ਮਾਹੌਲ ਲੋਕਾਂ ਦੇ ਵਿੱਚ ਲੱਗ ਰਿਹਾ। ਲੋਕ ਹਰ ਕੋਈ ਚਾਹੁੰਦਾ ਹੈ ਕਿ ਜੀ ਮੈਂ ਉਹਨਾਂ ਨੂੰ ਮਿਲਾਂ ਤੇ ਗੱਲ ਕਰਾਂ।
ਹੂੰ ਚੱਬੇਵਾਲ ਹਲਕੇ 'ਚ ਹੈਗੇ ਆਪਾਂ, ਇੱਥੇ ਤੁਹਾਡੇ ਹੀ ਪੁਰਾਣੇ ਸਾਥੀ ਪਾਰਟੀ ਛੱਡੀ ਤਾਂ mp ਬਣੇ, mp ਬਣਨ ਤੋਂ ਬਾਅਦ ਹੁਣ ਤੁਹਾਡੇ ਉੱਥੇ ਤਾਂ ਕਲੀਗ ਹੈਗੇ ਨੇ, ਪਰ ਇੱਥੇ ਆਮੋ ਸਾਹਮਣੇ ਹੋ ਕੇ ਲੜਨਾ ਪੈ ਰਿਹਾ ਔਰ ਉਹਨਾਂ ਦੇ ਬੇਟੇ ਚੋਣ ਮੈਦਾਨ ਦੇ ਵਿੱਚ ਨੇ। ਇੱਥੇ ਸਿਆਸੀ ਸਮੀਕਰਨ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ?
ਕਹਿੰਦੇ ਲੱਗਦੀ ਨਾਲੋਂ ਟੁੱਟਦੀ ਚੰਗੀ, ਬੇਕਦਰਾਂ ਦੀ ਯਾਰੀ, ਭਲਾ ਹੋਇਆ ਲੜ ਨੇੜੇ ਛੁੱਟ ਗਏ, ਉਮਰ ਨਾ ਬੀਤੀ ਸਾਰੀ। ਜਿਹੜਾ ਬੰਦਾ ਇੱਕ ਛੋਟੀ ਜਿਹੀ ਦਰਖਾਸਤ ਤੇ ਕਾਰਵਾਈ ਹੋਣ ਤੇ ਡਰ ਕੇ ਆਮ ਆਦਮੀ ਪਾਰਟੀ ਚਲੇ ਗਿਆ, ਹਾਲਾਂਕਿ ਜੇ ਉਹਨੇ ਕਰਪਸ਼ਨ ਕਰੀ ਵੀ ਸੀ ਤਾਂ ਵੀ ਉਹ ਉਹਨੂੰ ਫੇਸ ਕਰਦਾ ਗੱਲ ਨੂੰ, ਲੇਕਿਨ ਪਾਰਟੀ ਛੱਡਣ ਦੀ ਕਿਆ ਗੱਲ ਸੀ।
ਹੂੰ ਹੂੰ
ਤੇ ਉਹਨੇ ਉਹਦੇ ਤੇ ਦਰਖਾਸਤ ਆਈ ਕਿ ਜੀ ਇਹਨੇ ਚੈੱਕ ਜਾਲੀ ਦਿੱਤੇ ਹੈ, ਉਹ ਜਸਟੀਫਾਈ ਕਰ ਦਿੰਦਾ ਕਿ ਮੇਰੇ ਜਾਲੀ ਨਹੀਂ ਸੀ, ਜਾਂ ਜੇ ਜਾਲੀ ਵੀ ਸੀ ਤਾਂ ਮਾਫੀ ਮੰਗ ਲੈਂਦਾ ਜਿਨ੍ਹਾਂ ਨੂੰ ਦਿੱਤੇ ਸੀ।
ਹੂੰ ਹੂੰ
ਫਿਰ ਇਹ ਪਾਰਟੀ ਡਰ ਕੇ ਪਾਰਟੀ ਛੱਡ ਗਿਆ, ਲਾਲਚ ਦੇ ਵਸ ਪੈ ਕੇ ਪਾਰਟੀ ਛੱਡ ਗਿਆ।
ਹੂੰ
ਤੇ ਹੁਣ ਸਾਰੇ ਚੱਬੇਵਾਲ 'ਚ ਉਹਨੂੰ ਕੋਈ ਬੰਦਾ ਨਹੀਂ ਮਿਲਿਆ ਜਿਹੜਾ ਨੂੰ ਉਹ ਚੋਣ ਲੜਾ ਸਕੇ।
ਹੂੰ
ਮਿਲੇ ਬਥੇਰੇ ਇੱਥੇ ਨੌਜਵਾਨ ਹੈ ਜਿਹੜੇ ਆਮ ਆਦਮੀ ਪਾਰਟੀ ਨੂੰ ਚਾਹੁੰਦੇ ਸੀ ਕਿ ਜੀ ਇਹਨਾਂ ਨੂੰ ਅਸੀਂ ਅੱਗੇ ਲੈ ਕੇ ਵੀ ਉਹ ਵੀ ਅੱਗੇ ਕਦੇ ਆਉਣ, ਲੇਕਿਨ ਉਹਨੇ ਆਪਣੇ ਮੁੰਡੇ ਨੂੰ ਟਿਕਟ ਦਿੱਤੀ ਹੈ। ਇਹ ਪਰਿਵਾਰਵਾਦ ਤੇ ਆਪਣੇ ਹੀ ਕਹਿੰਦਾ ਵੀ ਅੰਡਾ ਅੰਨਾ ਵੰਡੇ ਵੰਡੇ ਸੀਰਨੀ ਮੁੜ ਮੁੜ ਆਪਣਿਆਂ ਨੂੰ।
ਹੂੰ ਹੂੰ
ਫਿਰ ਇਹ ਇਸ ਤਰ੍ਹਾਂ ਇਹ ਕੋਈ ਆਮ ਆਦਮੀ ਪਾਰਟੀ ਥੋੜ੍ਹਾ ਹੋ ਗਈ, ਇਹ ਤਾਂ ਪਰਿਵਾਰਵਾਦ ਹੋ ਗਿਆ। ਇਹ ਤਾਂ ਇਹ ਹੋ ਗਿਆ ਕਿ ਜੀ ਸਾਡਾ ਹੀ ਹੈ ਸਾਰਾ ਕੁਝ, ਹੋਰ ਕਿਸੇ ਦਾ ਕੁਛ ਹੈ ਹੀ।
ਤੁਹਾਨੂੰ ਲੱਗਦਾ ਕਿ ਚੱਬੇਵਾਲ ਉਹਨਾਂ ਦਾ ਆਮ ਆਦਮੀ ਪਾਰਟੀ ਜਾ ਕੇ ਉਹਨਾਂ ਦਾ ਸਿਆਸੀ ਕੱਦ, ਆਪਣਾ ਕੱਦ ਵੱਧਦਾ ਜਾ ਰਿਹਾ ਉੱਥੇ?
ਵੱਧਦਾ ਜਾ ਰਿਹਾ ਕਿ ਘਟਦਾ ਜਾ ਰਿਹਾ? ਕਦੇ ਗੱਦਾਰਾਂ ਦੇ ਵੀ ਘੱਟ ਕੱਦ ਵਧੇ ਹੈ। ਇਹਦਾ ਟੈਂਪਰੇਰੀ ਹੈ, ਸਰਕਾਰੀ ਨਸ਼ਾ ਹੈ, ਚਾਰ ਦਿਨ ਚ ਉਤਰ ਜਾਣਾ, ਉਸ ਤੋਂ ਬਾਅਦ ਇਹਨਾਂ ਨੂੰ ਕਿਸੇ ਨੂੰ ਕਿਸੇ ਨੇ ਪੁੱਛਣਾ ਨਹੀਂ।
ਹੂੰ ਹੂੰ ਜੇ ਕਦੀ ਇਹ ਅੱਗੇ ਜਾ ਕੇ ਕੋਈ, ਮੈਂ ਸਪੀਚਾਂ ਸੁਣ ਰਿਹਾ ਸੀਗਾ, ਰਾਣਾ ਗੁਰਜੀਤ ਸਿੰਘ ਵੀ ਤੁਹਾਡੇ ਸਮਾਗਮਾਂ 'ਚ ਕਹਿ ਰਹੇ ਸੀਗੇ ਕਿ ਰਾਜਕੁਮਾਰ ਚੱਬੇਵਾਲ ਨੂੰ ਵਾਪਸ ਨਹੀਂ ਲਿਆਉਣਾ। ਕਦੀ ਕੋਈ ਹੁਣ ਗੱਲ ਉੱਠੀ ਹੈ ਕਿ ਰਾਜਕੁਮਾਰ ਚੱਬੇਵਾਲ ਕਾਂਗਰਸ 'ਚ ਵਾਪਸ ਆਉਣਾ ਚਾਹੁੰਦੇ ਨੇ?
ਨਹੀਂ, ਐਸੀ ਨਹੀਂ ਉਹ ਗੱਲ ਉੱਠੀ ਸਾਡੇ ਵਿੱਚ, ਨਾ ਹੀ ਅਸੀਂ ਚਾਹੁੰਦੇ ਹਾਂ ਤੇ ਨਾ ਹੀ ਅਸੀਂ ਲੈਣਾ।
ਹੂੰ
ਲੇਕਿਨ ਉਹ ਸਾਡੇ ਲੋਕਾਂ ਨੂੰ, ਕਾਂਗਰਸੀਆਂ ਨੂੰ ਕਹਿ ਰਿਹਾ ਕਿ ਮੈਂ ਤਾਂ ਕਾਂਗਰਸ 'ਚ ਆ ਜਾਣਾ, ਤੁਸੀਂ ਮੈਨੂੰ ਵੋਟਾਂ ਪਾਓ।
ਬੜਾ ਵੱਡਾ ਦਾਅਵਾ ਕਰ ਰਹੇ ਨੇ ਤੁਸੀਂ ਵੀ,
ਦਾਅਵਾ ਨਹੀਂ, ਉਹ ਤਾਂ ਸ਼ਰੇਆਮ ਹੀ ਕਹਿ ਰਿਹਾ ਇਹ, ਕਿਉਂਕਿ ਜਿਹੜਾ ਮਕਾਰ ਬੰਦਾ ਹੈ ਉਹਨੇ ਤਾਂ ਕਿਸੇ ਨਾ ਕਿਸੇ ਧੋਖਾ ਦੇ ਕੇ, ਚਾਲਸਾਂ ਦੇ ਕੇ ਵੋਟ ਲੈਣੀ ਹੈ।
ਤਾਂ ਤੁਹਾਡੇ ਵੱਲੋਂ ਐਂਟਰੀ ਬੰਦ ਹੈ। ਹੂੰ
ਤੇ ਹੁਣ ਉਹ ਕਾਂਗਰਸੀਆਂ ਨੂੰ ਕਹੀ ਜਾਂਦਾ ਕਿ ਮੈਂ ਤਾਂ ਤੁਹਾਡੇ ਵਿੱਚ ਹੀ ਆ ਜਾਣਾ। ਪਹਿਲਾਂ ਝਾੜੂ ਵਾਲਿਆਂ ਨੂੰ ਕਹੀ ਜਾਂਦਾ ਸੀ ਮੈਂ ਤਾਂ ਤੁਹਾਡੇ ਵਿੱਚ ਹੀ ਆ ਜਾਣਾ, ਉੱਧਰ ਤਾਂ ਉਹ ਡਰ ਔਰ ਲਾਲਚ ਦੇ ਬਾਅਦ ਚਲੇ ਗਿਆ।
ਹੂੰ
ਅਸੀਂ ਤਾਂ ਨਾ ਡਰਾਉਣਾ, ਨਾ ਲਾਲਚ ਦੇਣਾ, ਨਾ ਅਸੀਂ ਲੈ ਕੇ ਆਉਣਾ।
ਲੈ ਕੇ ਨਹੀਂ ਆਣਾ। ਰਾਜਕੁਮਾਰ ਚੱਬੇਵਾਲ ਲਈ congress ਦੀ ਐਂਟਰੀ ਬੰਦ ਹੈ।
ਕਿਉਂ ਲਿਆਈਏ ਬਈ, ਕਿਉਂ ਲਿਆਈਏ? ਐਡਾ ਬੜਾ ਧੋਖਾ ਦੇ ਗਿਆ ਤੇ ਵਾਪਸ ਕਿਉਂ ਲਈਏ?
ਹੂੰ ਹੂੰ ਇੱਕ ਹੋਰ ਕਿਰਦਾਰ ਇਸੇ ਤਰ੍ਹਾਂ, ਕਿਉਂਕਿ ਚਰਚਾ ਦੇ ਵਿੱਚ
ਉਹਨੂੰ congress ਨੇ ਬਹੁਤ ਕੁਝ ਦਿੱਤਾ, ਤਿੰਨ ਵਾਰ ਐਮ ਐਲ ਏ ਬਣਾਇਆ, ਉਹਨੂੰ mp ਦੀ ਟਿਕਟ ਦਿੱਤੀ, ਪਰਿਵਾਰ ਨੂੰ ਉਹਦਾ ਪਰਿਵਾਰ ਦਾ ਨਾਮ ਹੋਇਆ। ਉਹ ਪਹਿਲਾਂ ਬੀਜੇਪੀ 'ਚ ਵਿੱਚ ਸੀਗਾ, ਬੀਜੇਪੀ 'ਚ ਉਹ congress 'ਚ ਆਇਆ, ਹੁਣ ਇੱਥੋਂ ਆਮ ਆਦਮੀ ਪਾਰਟੀ ਚਲੇ ਗਿਆ।
ਹੂੰ
ਕੋਈ ਟਿਕਾਅ ਨਹੀਂ ਹੈ ਇਹਨਾਂ ਨੂੰ।
ਹੂੰ
ਕਹਿੰਦਾ ਪਹਿਲਾਂ ਰਾਜਕੁਮਾਰ ਚੱਬੇਵਾਲ ਨੇ ਜੱਟ ਕਰ ਲਿਆ, ਫਿਰ ਕਰ ਲਿਆ ਦਰਜੀ, ਅੱਜ ਕੱਲ੍ਹ ਹੈਗਾ ਮੀਰਜ਼ਾਦੇ ਨਾਲ, ਕੱਲ੍ਹ ਨੂੰ ਇਹਦੀ ਮਰਜ਼ੀ, ਕੱਲ੍ਹ ਨੂੰ ਪਤਾ ਨਹੀਂ ਕਿੱਧਰ ਜਾਂਦਾ।
ਪੂਰੇ ਪੰਜਾਬ ਦੇ ਸਿਆਸੀ ਸਮੀਕਰਨ ਦੀ ਵੀ ਗੱਲ ਕਰਦੇ ਹਾਂ, ਇਸੇ ਤਰ੍ਹਾਂ ਦਾ ਕਿਰਦਾਰ ਇੱਕ ਹੋਰ ਚਰਚਾ ਦੇ ਵਿੱਚ ਹੈ, ਦਲਵੀਰ ਗੋਲਡੀ। ਦਲਵੀਰ ਗੋਲਡੀ ਰਾਜਾ ਵੜਿੰਗ ਦੇ ਨਾਲ ਪ੍ਰਚਾਰ ਕਰਦੇ ਹੋਏ ਵਿਖਾਈ ਦੇ ਰਹੇ ਨੇ। ਪ੍ਰਤਾਪ ਸਿੰਘ ਬਾਜਵਾ ਕਹਿੰਦੇ ਕਿ ਕੋਈ ਵੀ ਮੇਰੀ ਮਰਜ਼ੀ ਤੋਂ ਬਿਨਾਂ ਪਾਰਟੀ ਦੇ ਵਿੱਚ ਨਹੀਂ ਆ ਸਕਦਾ। ਤੁਸੀਂ ਵੀ congress ਦੇ ਵੱਡੇ ਨੇਤਾ ਹੋ, ਸੀ ਡਬਲਯੂ ਸੀ ਦੇ ਮੈਂਬਰ ਹੋ। ਦਲਵੀਰ ਗੋਲਡੀ ਜਦੋਂ ਵਾਪਸ ਆ ਰਹੇ ਨੇ, ਕੀ ਦਲਵੀਰ ਗੋਲਡੀ ਵਾਪਸ ਆ ਸਕਦੇ ਨੇ ਜੇ ਰਾਜਕੁਮਾਰ ਚੱਬੇਵਾਲ ਨਹੀਂ ਤਾਂ?
ਮੈਨੂੰ ਨਹੀਂ ਪਤਾ ਹੈ, ਕਿਉਂਕਿ ਨਾ ਮੈਂ ਪਾਰਟੀ ਦਾ ਪ੍ਰਧਾਨ ਹੈ ਅੱਜ ਤੇ ਨਾ ਮੈਂ ਡਿਸੀਜਨ ਮੇਕਰ ਹੈ। ਦਲਵੀਰ ਗੋਲਡੀ ਜਾਣੇ ਜਾਂ ਪਾਰਟੀ ਜਾਣੇ, ਲੇਕਿਨ ਅੱਜ ਜਿਹੜੀ ਗੱਲ ਹੈ, ਮੈਂ ਇਲੈਕਸ਼ਨ ਚੱਬੇਵਾਲ 'ਚ ਆਇਆ, ਤੁਸੀਂ ਆਪਣੇ ਤੇ ਇਲੈਕਸ਼ਨ ਬਾਰੇ ਜੋ ਮਰਜ਼ੀ ਪੁੱਛ ਲਓ।
ਹੂੰ ਬਰਨਾਲਾ ਵੀ ਤੁਸੀਂ ਪ੍ਰਚਾਰ ਕਰਕੇ ਆਏ ਹੋ, ਇੱਕ ਇੱਕ ਜੀ ਸੀਟ ਦਾ ਆਪਾਂ ਚਰਚਾ ਕਰੀਏ, ਬਰਨਾਲੇ ਦੇ ਹਾਲਾਤ ਕੀ ਨਜ਼ਰ ਆ ਰਹੇ ਨੇ ਤੁਹਾਨੂੰ?
ਬਰਨਾਲੇ ਦੇ ਵਿੱਚ ਵੀ ਬਹੁਤ ਬੜੀ ਲਹਿਰ congress ਦੀ ਚੱਲ ਰਹੀ ਹੈ ਤੇ ਲੋਕ ਉੱਥੇ ਉੱਥੇ ਇੱਕ ਨਵੀਂ ਗੱਲ ਇਹ ਹੈ ਕਿ ਕੇਜਰੀਵਾਲ ਤੇ ਭਗਵੰਤ ਮਾਨ ਆਹਮੋ ਸਾਹਮਣੇ ਹੈ।
ਅੱਛਾ।
ਭਗਵੰਤ ਮਾਨ ਨੇ ਆਜ਼ਾਦ ਖੜਾ ਕੀਤਾ ਹੋਇਆ, ਕੇਜਰੀਵਾਲ ਕਾਂਗਰਸ ਜਿਹੜਾ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਉਹਦੀ ਮਦਦ ਕਰਦੇ ਆ, ਤਾਂ ਉੱਥੇ ਇਹਨਾਂ ਦੀਆਂ ਵੋਟਾਂ ਇਕੁਅਲੀ ਡਿਵਾਈਡ ਹੋ ਰਹੀਆਂ ਤੇ congress party ਵੱਡੀ ਮਾਰਜਨ ਨਾਲ ਜਿੱਤ ਰਹੀ।
ਹੂੰ ਹੂੰ ਤੁਸੀਂ ਹਜੇ ਗਿੱਦੜਬਾਹਾ ਔਰ ਡੇਰਾ ਬਾਬਾ ਨਾਨਕ ਨਹੀਂ ਗਏ, ਗਿੱਦੜਬਾਹਾ ਵੀ ਜਾਓਗੇ ਤੁਸੀਂ ਚੋਣ ਪ੍ਰਚਾਰ ਕਰਨ?
ਮੈਂ ਸਤਾਰਾਂ ਤਰੀਕ ਨੂੰ ਗਿੱਦੜਬਾਹਾ ਜਾ ਰਿਹਾ ਤੇ ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਜਾਊਂਗਾ।
ਹੂੰ ਕੀ ਫੀਡਬੈਕ ਮਿਲ ਰਹੀ ਹੈ ਤੁਹਾਨੂੰ, ਕਿਉਂਕਿ ਤੁਹਾਡੇ ਪ੍ਰਧਾਨ ਦੀ ਇੱਕ ਵਾਰੀ ਸੀਟ ਫਿਰ ਤੋਂ ਦੁਬਾਰਾ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉੱਥੇ?
ਹਰ ਪਾਸੇ congress ਦਾ ਬੋਲਬਾਲਾ ਹੈ, ਅਸੀਂ ਹਰ ਪਾਸੇ ਕੋਸ਼ਿਸ਼ ਕਰ ਰਹੇ ਹਾਂ।
ਰਵਨੀਤ ਬਿੱਟੂ ਲਗਾਤਾਰ ਉੱਥੇ ਡਟੇ ਹੋਏ ਨੇ ਔਰ ਰਵਨੀਤ ਬਿੱਟੂ ਔਰ ਤੁਹਾਡੇ ਵਿੱਚ ਵੀ ਸ਼ਬਦਾਂ ਦੀ ਟਸਲ ਚੱਲ ਰਹੀ ਹੈ। ਤੁਹਾਨੂੰ ਕਿਉਂ ਲੱਗਦਾ ਕਿ ਰਵਨੀਤ ਬਿੱਟੂ ਮੁੱਖ ਮੰਤਰੀ ਨਹੀਂ ਬਣ ਸਕਦੇ ਪੰਜਾਬ ਦੇ?
ਤੁਹਾਨੂੰ ਲੱਗਦਾ
ਨਹੀਂ, ਇਹ ਤਾਂ ਲੋਕਾਂ ਨੇ ਤੈਅ ਕਰਨਾ ਹੈ।
ਫਿਰ ਜਿਹੜੀ ਗੱਲ ਲੋਕਾਂ ਨੇ ਤੈਅ ਕਰਨੀ ਹੈ, ਅਜੇ ਪਾਣੀ ਆਇਆ ਨਹੀਂ, ਤੁਸੀਂ ਪਹਿਲਾਂ ਹੀ ਮੌਜੇ ਖੋਲ੍ਹੀ ਜਾਂਦੇ ਹੋ।
ਹੂੰ ਨਹੀਂ, ਇੱਛਾ ਤਾਂ ਉਹਨਾਂ ਨੇ ਜਤਾਈ।
ਤੁਸੀਂ, ਮੈਂ ਤੁਹਾਨੂੰ ਉਸੀ ਨੂੰ ਕਹਿ ਰਿਹਾ ਕਿ ਯਾਰ ਅਜੇ ਪਾਣੀ ਨਹੀਂ ਆਇਆ, ਜਦ ਪਾਣੀ ਆਊਗਾ ਮੌਜੇ ਖੋਲ੍ਹਣੀ।
ਹੂੰ
ਪਹਿਲੇ ਜਿਹੜੇ ਨੂੰ ਜਿਹੜਾ ਪਾਣੀ ਆਉਣ ਦੇ ਪਹਿਲੇ ਹੀ ਮੌਜੇ ਖੋਲ੍ਹੇ ਨੇ, ਉਹਨੂੰ ਲੋਕ ਕਮਲਾ ਕਹਿੰਦੇ ਆ ਤੇ ਕਮਲੇ ਵਾਲੀਆਂ ਗੱਲਾਂ ਕਰਦੇ ਆ।
ਹੂੰ ਡੇਰਾ ਬਾਬਾ ਨਾਨਕ ਦਾ ਵੀ ਹਾਲਾਤ ਜੋ ਇਸ ਵੇਲੇ ਉੱਥੇ ਵੀ ਸਿਆਸੀ ਮੈਦਾਨ ਪੂਰੀ ਤਰ੍ਹਾਂ ਭਖਿਆ ਹੋਇਆ, ਉੱਥੇ ਵੀ ਜਾਣਾ ਤੁਸੀਂ?
ਮੈਂ ਸਭ ਜਗ੍ਹਾ ਜਾਵਾਂਗਾ, ਕੋਈ ਐਸੀ ਗੱਲ
ਹੂੰ ਅਕਾਲੀ ਦਲ ਇਸ ਚੋਣ ਮੈਦਾਨ ਦੇ ਵਿੱਚ ਨਹੀਂ ਹੈ ਇਸ ਵਾਰ। ਤੁਸੀਂ ਕਿਉਂਕਿ ਹੁਣ ਜ਼ਿਆਦਾ ਹਰ ਹਲਕੇ 'ਚ ਘੁੰਮ ਰਹੇ ਹੋ, ਸਾਬਕਾ ਮੁੱਖ ਮੰਤਰੀ ਹੋ, ਅਕਾਲੀ ਦਲ ਦਾ ਚੋਣ ਮੈਦਾਨ ਦੇ ਵਿੱਚ ਨਾ ਹੋਣਾ ਕਿਹਨੂੰ ਫਾਇਦਾ ਦੇ ਰਿਹਾ ਹੈ? congress ਲਈ ਫਾਇਦੇਮੰਦ ਹੈ ਜਾਂ congress ਲਈ ਨੁਕਸਾਨਦਾਇਕ ਹੋ ਰਿਹਾ?
ਫਾਇਦਾ ਤਾਂ ਪਤਾ ਨਹੀਂ ਕਿਹਨੂੰ ਦੇ ਰਿਹਾ ਜਾਂ ਨੁਕਸਾਨ ਹੋ ਰਿਹਾ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ, ਅਕਾਲੀ ਦਲ ਤੇ ਬੀਐਸਪੀ ਦੇ ਵਰਕਰ ਨੂੰ, ਕਿ ਇਹ ਜਿਹੜੇ ਲੋਕ ਹੈ, ਬੀਜੇਪੀ ਨੇ ਪੰਜਾਬ ਦੀ ਕਿਸਾਨੀ ਨੂੰ ਰੋਲਿਆ।
ਹੂੰ
ਜਿਹੜਾ ਭਗਵੰਤ ਮਾਨ ਹੈ, ਉਹ ਬੀਜੇਪੀ ਦਾ ਮੂਹਰੇ ਬਿਲਕੁਲ ਉਹਨਾਂ ਦੀ ਭੋਡੀ ਗਊ ਬਣ ਗਿਆ ਤੇ ਉਹਨੇ ਗੋਡੇ ਟੇਕ ਦਿੱਤੇ ਆਪਣੇ। ਕਿਸਾਨੀ ਦਾ ਨੁਕਸਾਨ ਇਹ ਕਰ ਰਹੇ, ਗਰੀਬ ਦਾ ਨੁਕਸਾਨ ਇਹ ਕਰ ਰਹੇ। ਇਸ ਲਈ ਅੱਜ ਇਹ ਦੋਵੇਂ ਧਿਰਾਂ ਜਿਹੜੀਆਂ ਹੈਗੀਆਂ, ਬੀਜੇਪੀ ਤੇ ਆਮ ਆਦਮੀ, ਇਹਨਾਂ ਨੂੰ ਪੰਜਾਬ ਚੋਂ ਭਜਾਉਣ ਲਈ ਤੁਸੀਂ ਇਕੱਠੇ ਹੋ ਕੇ ਇੱਕ ਪਾਸੇ ਕਾਂਗਰਸ ਨੂੰ ਵੋਟ ਪਾਓ। ਇਹ ਬਹੁਤ ਬੜੇ ਦੁਸ਼ਮਣ ਹੈ, ਇਹਨੂੰ ਮਾਰਨ ਵਾਸਤੇ ਅੱਜ ਜ਼ਰੂਰਤ ਹੈ ਕਿ ਆਪਾਂ ਇਕੱਠੇ ਹੋਈਏ।
ਅ ਚੰਨੀ ਸਾਹਿਬ, ਕਿਉਂਕਿ ਦੋ ਵੱਡੇ ਪੰਜਾਬ ਦੇ ਮੁੱਦੇ ਇਸ ਵੇਲੇ, ਤੁਸੀਂ ਮੁੱਖ ਮੰਤਰੀ ਰਹੇ ਹੋ, ਮੁੱਖ ਮੰਤਰੀ ਦੀ ਕੁਰਸੀ ਤੇ ਰਹੇ ਹੋ ਤੁਸੀਂ, ਲਿਫਟਿੰਗ ਨਹੀਂ ਹੋ ਰਹੀ, ਇਹ ਬਹੁਤ ਵੱਡਾ ਵਿਵਾਦ ਬਣਿਆ ਹੋਇਆ। ਧੂੰਆਂ ਹਰ ਪਾਸੇ ਹੈ, ਪਾਕਿਸਤਾਨ ਦੇ ਮੁੱਖ ਮੰਤਰੀ ਵੀ ਕਹਿੰਦੇ ਕਿ ਪੰਜਾਬ ਤੋਂ ਧੂੰਆਂ ਆ ਰਿਹਾ, ਦਿੱਲੀ ਵਾਲੇ ਵੀ ਕਹਿ ਰਹੇ, ਔਰ ਭਗਵੰਤ ਮਾਨ ਹੁਣੇ ਵੀ ਕਹਿੰਦੇ ਕਿ ਇਹ ਕੋਈ ਗੇੜਾ ਥੋੜ੍ਹਾ ਨਾ ਦੇ ਰਿਹਾ ਧੂੰਆਂ। ਇਹਨਾਂ ਦੋਵਾਂ ਮੁੱਦਿਆਂ ਨੂੰ, ਮਸਲਿਆਂ ਨੂੰ ਤੁਸੀਂ ਕਿੱਥੇ ਦੇਖ ਰਹੇ ਹੋ, ਕਿਵੇਂ ਸੁਲਝਣੇ ਚਾਹੀਦੇ ਸੀਗੇ? ਸਥਿਤੀ ਪੰਜਾਬ ਦੀ ਕੀ ਹੈ ਇਸ ਵੇਲੇ?
ਇਹਨੂੰ ਸੁਲਝਣ ਵਾਸਤੇ ਕੱਲ੍ਹ ਵੀ ਮੈਂ ਮੈਂ ਐਗਰੀਕਲਚਰ ਲੋਕ ਸਭਾ ਦੀ ਕਮੇਟੀ ਦਾ ਮੈਂ ਚੇਅਰਮੈਨ ਹੈ।
ਹੂੰ
ਕੱਲ੍ਹ ਮੈਂ ਪੂਰੇ ਐਗਰੀਕਲਚਰ ਡਿਪਾਰਟਮੈਂਟ ਨੂੰ ਬੁਲਾਇਆ ਸੀ, ਉਹਨਾਂ ਦਾ ਸੈਕਟਰੀ ਬੁਲਾਇਆ ਸੀ, ਫੂਡ ਸਪਲਾਈ ਦੀ ਚੇਅਰਮੈਨ ਨੂੰ ਬੁਲਾਇਆ ਸੀ, ਸੰਮਣ ਕੀਤਾ ਸੀ।
ਹੂੰ
ਉਹਦੇ ਨਾਲ ਉਹਨੂੰ ਵੀ ਮੈਂ ਇਹ ਕਿਹਾ, ਧੂੰਏ ਦਾ ਮਸਲਾ ਇੱਕ ਮਿੰਟ 'ਚ ਹੱਲ ਹੁੰਦਾ ਜੇ ਸਰਕਾਰ ਕਰਨਾ ਚਾਹੇ ਤਾਂ।
ਹੂੰ
ਕਿਸਾਨ ਮੰਗਦਾ ਹੈ ਕਿ ਜੀ ਸਾਨੂੰ ਪਰਾਲੀ ਇਕੱਠਾ ਕਰਨ ਵਾਸਤੇ, ਸਾਨੂੰ ਤੂੜੀ ਜਿਹੜਾ ਕਣਕ ਦਾ ਵੇਸਟ ਹੈ ਉਹਨੂੰ ਇਕੱਠਾ ਕਰਨ ਵਾਸਤੇ ਸਾਨੂੰ ਪੈਸੇ ਦਿਓ।
ਨਾਲ ਜੀ। ਹੂੰ
ਇਹ ਇੱਕ ਕੁਇੰਟਲ ਦੇ ਮਗਰ ਉਹਦੀ ਜਿਹੜੀ ਨਾੜ ਹੈ ਜਾਂ ਪਰਾਲੀ ਹੈ ਉਹਨੂੰ ਇਕੱਠਾ ਕਰਨ ਦੇ ਪੈਸੇ ਦੇ ਦੇਵੇ, ਕਿਸਾਨ ਅੱਗ ਨਹੀਂ ਲਾਏਗਾ।
ਹੂੰ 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 ਤਾਂ ਕੀ ਕੇਂਦਰ ਸਰਕਾਰ ਫਿਰ ਜਿਹੜੇ ਅਫਸਰ ਆਏ ਸੀਗੇ ਉਹ ਕੀ ਕਹਿੰਦੇ, ਉਹਨਾਂ ਦੀ ਕੋਈ ਸਟ੍ਰੈਟਜੀ ਹੈ ਅੱਗੇ?
ਇਹ ਇਹ ਝੂਠ ਬੋਲਦੇ ਆ। ਉਹ ਕਹਿੰਦੇ ਜੀ ਉੱਥੇ ਕੋਈ ਦਿੱਕਤ ਹੀ ਨਹੀਂ ਹੈ, ਉੱਥੇ ਤਾਂ ਜੀ ਸਾਰੀ ਲਿਫਟਿੰਗ ਹੋ ਰਹੀ ਹੈ।
ਅੱਛਾ ਅੱਛਾ।
ਉੱਪਰਲੇ ਅਫਸਰਾਂ ਨੂੰ ਵੀ ਇਹੀ, ਉੱਪਰ ਵੀ ਜਾ ਕੇ ਇਹੀ ਦੱਸਦੇ ਆ, ਮੇਰੇ ਸਾਹਮਣੇ ਬੈਠ ਕੇ ਝੂਠ ਬੋਲੀ ਗਏ। ਮੈਂ ਕਿਹਾ ਇਹ ਤੁਸੀਂ ਬਿਲਕੁਲ ਗਲਤ ਕਹਿ ਰਹੇ ਆ। ਲਿਫ ਤੁਸੀਂ ਕ੍ਰੈਸ਼ਰਾਂ ਸ਼ੈਲਰਾਂ ਵਾਲਿਆਂ ਨੂੰ ਮਾਰਤਾ।
ਹੂੰ
ਸ਼ੈਲਰ ਵਾਲੇ ਪਿਛਲੇ ਸਾਲ ਇੱਕ ਕਰੋੜ ਤੋਂ ਦਸ ਕਰੋੜ ਦੇ ਘਾਟੇ 'ਚ ਗਏ।
ਹੂੰ
ਇਸ ਵਾਰ ਉਹ ਮਾਲ ਨਹੀਂ ਚੱਕ ਰਹੇ ਕਿਉਂਕਿ ਉਹਨਾਂ ਦਾ ਨੁਕਸਾਨ ਹੋਇਆ। ਇਹ ਪੰਜਾਬ ਦੀ ਫੂਡ ਸਪਲਾਈ ਦੇ ਅਫਸਰ ਜ਼ੋਰ ਪਾ ਕੇ ਕੱਟ ਲਵਾ ਕੇ ਜ਼ਿਮੀਂਦਾਰ ਤੋਂ ਝੋਨਾ ਚੁਕਾ ਰਹੇ ਹੈ, ਔਰ ਹਰ ਜ਼ਿਮੀਂਦਾਰ ਨੂੰ ਕੁਇੰਟਲ ਮਗਰ ਤਿੰਨ ਕਿਲੋ, ਚਾਰ ਕਿਲੋ, ਪੰਜ ਕਿਲੋ, ਛੇ ਕਿਲੋ ਤੱਕ ਦਾ ਕੱਟ ਲਗਾ ਰਹੇ, ਜਿਹਦਾ ਕਿ ਅਸਲ ਦੇ ਵਿੱਚ ਨੁਕਸਾਨ ਕਿਸਾਨ ਦਾ ਹੋ ਰਿਹਾ।
ਹੂੰ ਹੂੰ
ਸੋ ਇਹ ਜਿਹੜੀ ਗੱਲ ਹੈ, ਇਹਦਾ ਹੱਲ ਜਿਹੜੀ ਤੁਸੀਂ ਗੱਲ ਕਰੀ ਹੈ, ਪਰਾਲੀ ਦਾ ਹੱਲ ਹੈਗਾ, ਉਹਨਾਂ ਨੂੰ ਪੈਸੇ ਦੇ ਦਿਓ, ਉਹ ਬਿਲਕੁਲ ਅੱਗ ਨਹੀਂ ਲਾਉਣਗੇ।
ਹੂੰ ਹੂੰ
ਫੇਰ ਜੇ ਅੱਗ ਲਾਉਂਦੇ ਆ ਤਾਂ ਤੁਸੀਂ ਕਾਨੂੰਨ ਨੂੰ ਸਖਤ ਕਰੋ।
ਹੂੰ
ਲੇਕਿਨ ਜੇ ਤੁਸੀਂ ਕਹੋ ਜੀ ਉਹਦਾ ਨੁਕਸਾਨ ਵੀ ਹੋਵੇ ਤੇ ਉਹ ਅੱਗ ਵੀ ਨਾ ਲਾਵੇ, ਫਿਰ ਔਖਾ।
ਹੂੰ ਤੁਸੀਂ ਇਹ ਮੈਨੂੰ ਲੱਗਦਾ ਪਹਿਲੀ ਵਾਰੀ ਇਹ ਗੱਲ ਦਾ ਜ਼ਿਕਰ ਕਰ ਰਹੇ ਹੋ। ਬੀਜੇਪੀ ਔਰ ਆਮ ਆਦਮੀ ਪਾਰਟੀ ਤਾਂ ਇੱਕ ਦੂਜੇ ਦੇ ਖਿਲਾਫ ਧਰਨੇ ਪ੍ਰਦਰਸ਼ਨ ਕਰਦੇ ਆਪਾਂ ਦੇਖੇ। ਚਰਨਜੀਤ ਸਿੰਘ ਚੰਨੀ ਨੇ ਐਗਰੀਕਲਚਰ ਸੈਕਟਰੀ ਨੂੰ ਸਮਨ ਕਰ ਲਿਆ। ਲੋਕ ਸਭਾ ਦੀ ਜਿਹੜੀ ਇਹ ਕਮੇਟੀ ਹੈ, ਸਟੈਂਡਿੰਗ ਕਮੇਟੀ ਦੀ ਕਿੰਨੀ ਕੁ ਪਾਵਰ ਹੁੰਦੀ ਹੈ ਔਰ ਇਸ ਮਸਲੇ ਦੇ ਵਿੱਚ ਹੁਣ ਤੁਹਾਡੀ ਐਂਟਰੀ ਹੋ ਚੁੱਕੀ ਹੈ, ਤੁਸੀਂ ਕੀ ਕਰ ਸਕਦੇ ਹੋ ਅੱਗੇ? ਸਮਨ ਕਰਤਾ, ਤੁਹਾਡੇ ਕੋਲ ਉਹ ਪਾ ਉਹ ਕਮੇਟੀ ਦੇ ਕਿੱਥੇ ਤੱਕ ਪਾਵਰਾਂ ਹੁੰਦੀਆਂ ਨੇ, ਕਿਸ ਮਸਲੇ ਤੱਕ ਤੁਸੀਂ ਲੈ ਕੇ ਜਾ ਸਕਦੇ ਹੋ ਉਹਨੂੰ?
ਮੈਂ ਸਮ ਕਮੇਟੀ ਦੀ ਰਿਕਮੈਂਡੇਟਰੀ ਪਾਵਰ ਹੈ, ਅਸੀਂ ਰਿਪੋਰਟ ਬਣਾ ਕੇ ਦੇਣੀ ਹੈ, ਅਸੀਂ ਉਹਨਾਂ ਨੂੰ ਰਿਕਮੈਂਡ ਕਰਨਾ ਕਿ ਇਸ ਤਰ੍ਹਾਂ ਕਰੋ।
ਅੱਛਾ।
ਮੈਂ ਉਹਦੇ ਵਿੱਚ ਇਹ ਵੀ ਰਿਕਮੈਂਡ ਕਰ ਰਿਹਾ ਕਿ ਜੀ ਜਿਹੜੀ ਇਹ ਪਰਾਲੀ ਹੈ, ਇਹਨੂੰ ਇਕੱਠੀ ਕਰਨ ਵਾਸਤੇ ਤੁਸੀਂ ਜ਼ਿਮੀਂਦਾਰ ਨੂੰ ਪੈਸਾ ਦਿਓ।
ਹੂੰ ਹੂੰ ਹੂੰ
ਮੈਂ ਇਹ ਕੀ ਇਹ ਵੀ ਉਹਨਾਂ ਨੂੰ ਕਿਹਾ ਤੇ ਰਿਕਮੈਂਡ ਕਰ ਰਿਹਾ ਕਿ ਜੀ ਜੇ ਹੁਣ ਇੱਕ ਕੁਇੰਟਲ ਝੋਨੇ ਦੇ ਮਗਰ ਸਤਾਹਠ ਕਿੱਲੋ ਚਾਵਲ ਲੈਂਦੇ ਹੈ ਇਹਨਾਂ ਤੋਂ, ਸੈਲਰ ਵਾਲਿਆਂ ਤੋਂ।
ਹੂੰ
ਮੈਂ ਉਹਨਾਂ ਨੂੰ ਕਿਹਾ ਕਿ ਇਕੱਤੀ ਮਾਰਚ ਤੋਂ ਬਾਅਦ ਮੋਇਸਚਰ ਘਟਦਾ, ਗਰਮੀ ਆ ਜਾਂਦੀ ਹੈ, ਚੌਲ ਸੁੱਕਦਾ, ਉਹਦੇ ਨਾਲ ਵਜਨ ਘਟਦਾ।
ਹੂੰ
ਜੇ ਤੁਸੀਂ ਇਕੱਤੀ ਮਾਰਚ ਤੱਕ ਨਹੀਂ ਚੱਕਦੇ, ਉਸ ਤੋਂ ਬਾਅਦ ਚੱਕਦੇ ਹੋ, ਤਾਂ ਜਿੰਨਾ ਮੋਇਸਚਰ ਘਟਣ ਨਾਲ ਵਜਨ ਘਟਦਾ, ਉਨੇ ਦਾ ਤੁਸੀਂ ਘੱਟ ਲੈ ਲਓ ਚੌਲ ਚੌਲ ਉਹਨਾਂ ਘੱਟ ਲੈ ਲਓ ਚੌਲ ਉਹ ਤੋਂ ਜਿਹੜਾ ਸ਼ੈਲਰ ਵਾਲਾ।
ਕਲੇਮ ਦਿਓ। ਹੂੰ ਜੀ।
ਇਹ ਮੈਂ ਉਹਨਾਂ ਨੂੰ ਰਿਕਮੈਂਡ ਕਰਕੇ ਦੇ ਰਿਹਾ, ਉਹਦੇ ਨਾਲ ਮਸਲਾ ਹੀ ਹੱਲ ਹੋ ਜਾਣਾ। ਇਹ ਅਸਲ ਦੇ ਵਿੱਚ ਮਸਲਾ ਸ਼ੈਲਰਾਂ ਦਾ ਘਾਟਾ ਹੈ, ਜਿਹਦੇ ਕਰਕੇ ਸਾਰਾ ਕਲੇਸ਼ ਪਿਆ ਹੋਇਆ।
ਹੂੰ ਉਹ ਬਾਉਂਡ ਹੁੰਦੇ ਨੇ ਜਦੋਂ ਤੁਸੀਂ ਅਫਸਰਾਂ ਨੂੰ ਕਮੇਟੀ ਦੇ ਵੱਲੋਂ ਰਿਕਮੈਂਡੇਸ਼ਨ ਜਾਂਦੀ ਹੈ ਜਾਂ ਉਹ ਗੰਭੀਰਤਾ ਨਾਲ ਲੈਂਦੇ ਨੇ?
ਨਹੀਂ, ਉਹ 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 ਸਾਡੀਆਂ ਆਪਣੀਆਂ ਸਾਡੀਆਂ ਗੱਲਾਂ ਦਾ ਜਵਾਬ ਦੇਣ ਲਈ ਬਾਉਂਡ ਹੈ। ਉਸ ਤੋਂ ਬਾਅਦ ਰਿਪੋਰਟ ਅਸੀਂ ਸਰਕਾਰ ਨੂੰ ਦੇਣੀ ਹੈ।
ਹੂੰ
ਸਰਕਾਰ ਬਾਉਂਡ ਨਹੀਂ ਹੈ, ਮੰਨੇ ਨਾ ਮੰਨੇ।
ਤੁਸੀਂ ਵੀ ਇਹਦਾ ਬਤੌਰ ਚੇਅਰਮੈਨ ਇਸ ਵੇਲੇ ਮੈਨੂੰ ਲੱਗਦਾ ਕਿ ਦਰਸ਼ਕਾਂ ਨੂੰ ਦੱਸਣਾ ਚਾਹੀਦਾ ਕਿ ਸਖਤੀ ਨਾਲ ਇਸ ਮਸਲੇ ਨੂੰ ਲੈ ਕੇ ਦਿੱਲੀ ਦੇ ਵਿੱਚ ਬੈਠ ਕੇ ਨਿਪਟ ਰਹੇ ਹੋ।
ਮੈਂ ਚੇਅਰਮੈਨ ਫੂਡ ਸਪਲਾਈ ਤੇ ਸਾਰੇ ਅਫਸਰਾਂ ਨੂੰ ਸੰਮਣ ਕੀਤਾ। ਐਗਰੀਕਲਚਰ ਦੇ ਸੈਕਟਰੀ, ਜਿਹੜਾ ਸਭ ਤੋਂ ਵੱਡਾ ਸੈਕਟਰੀ ਦੇਸ਼ ਦਾ, ਉਹਦੇ ਨਾਲ ਸਾਰੇ ਅਫਸਰ, ਪੰਦਰਾਂ ਅਫਸਰ ਹੋਰ ਆਏ ਸੀ, ਉਹਨਾਂ ਨੂੰ ਸੰਮਣ ਕੀਤਾ।
ਹੂੰ ਜੀ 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 ਹੂੰ ਹੂੰ
ਇਸ ਤੋਂ ਇਲਾਵਾ ਫੂਡ ਪ੍ਰੋਸੈਸਿੰਗ ਦੇ ਸਾਰੇ ਸੈਕਟਰੀ ਤੇ ਅਫਸਰਾਂ ਨੂੰ ਸੰਮਣ ਕੀਤਾ।
ਹੂੰ ਹੂੰ
ਐਨੀਮਲ ਹਸਬੈਂਡਰੀ ਦੇ ਸਾਰੇ ਅਫਸਰਾਂ ਨੂੰ ਸੰਮਣ ਕੀਤਾ ਔਰ ਇਹ ਮਸਲੇ ਸਾਰੇ ਉਹਨਾਂ ਦੇ ਧਿਆਨ ਵਿੱਚ ਲਿਆ ਕੇ ਉਜਾਗਰ ਕੀਤੇ ਹੈ।
ਇਹ ਸਾਰੇ ਅਫਸਰਾਂ ਨੇ ਤੁਹਾਨੂੰ ਰਿਪੋਰਟ ਵੀ ਕੀਤਾ, ਰਿਪੋਰਟ ਵੀ ਕੀਤਾ ਫਿਰ ਤੁਹਾਨੂੰ?
ਉਹਨਾਂ ਨੇ ਮੈਨੂੰ ਸਾਰਾ ਕੁਝ ਰਿਪੋਰਟ ਕੀਤਾ ਤੇ ਪੂਰੀ ਇੱਕ ਇੱਕ ਦਿਨ ਪੂਰਾ ਲੱਗਿਆ ਇਹਨਾਂ ਮੀਟਿੰਗਾਂ ਤੇ।
ਹੂੰ ਅੱਛਾ।
ਇੱਕ ਦਿਨ ਪੂਰਾ ਐਗਰੀਕਲਚਰ ਵਾਲਿਆਂ ਨਾਲ ਲੱਗਿਆ, ਇੱਕ ਦਿਨ ਪੂਰਾ ਫੂਡ ਸਪਲਾਈ ਫੂਡ ਪ੍ਰੋਸੈਸਿੰਗ ਦੇ ਨਾਲ ਲੱਗਿਆ ਤੇ ਇੱਕ ਦਿਨ ਪੂਰਾ ਮੈਂ ਕੱਲ੍ਹ ਮੈਂ ਦੋ ਘੰਟੇ ਇਹਦੇ ਫੂਡ ਸਪਲਾਈ ਜਿਹੜੀ ਪ੍ਰੋਕਿਉਰਮੈਂਟ ਕਰਦੇ ਆ ਜਿਹੜੇ, ਉਹਨਾਂ ਦੇ ਉਹਨਾਂ ਦੀ ਜਿਹੜੀ ਚੇਅਰਮੈਨ ਐਫ ਸੀ ਆਈ ਦੀ, ਫੂਡ ਕਾਰਪੋਰੇਸ਼ਨ ਆਫ ਇੰਡੀਆ ਦੀ, ਉਹਨੂੰ ਬੁਲਾ ਕੇ ਉਹਦੇ ਅਫਸਰਾਂ ਦੇ ਨਾਲ ਲਾਇਆ।
ਏਜੰਸੀਆਂ ਜਿੰਨੀਆਂ ਐਫ ਹੂੰ ਐਫ ਸੀ ਜੀ ਜੀ ਇਹ ਕਿਉਂਕਿ ਮੈਂ ਵਿਸਤਾਰ 'ਚ ਇਸ ਕਰਕੇ ਪੁੱਛ ਰਿਹਾ ਕਿਉਂਕਿ ਮੈਂ ਜਿਵੇਂ ਜ਼ਿਕਰ ਕੀਤਾ ਪਹਿਲਾਂ ਤਾਂ ਨਜ਼ਰ ਆ ਰਿਹਾ ਸੀ ਆਮ ਆਦਮੀ ਪਾਰਟੀ, ਬੀਜੇਪੀ ਵਾਲੇ ਇਕੱਠੇ, ਰਵਨੀਤ ਬਿੱਟੂ, ਭਗਵੰਤ ਮਾਨ ਹੁਣੇ ਵੀ ਮੀਟਿੰਗਾਂ ਕਰ ਰਹੇ ਸੀਗੇ, ਪਰ ਹੁਣ ਤੁਸੀਂ ਮੈਨੂੰ ਲੱਗਦਾ ਕਿ ਪਹਿਲੀ ਵਾਰੀ ਇਹ ਜ਼ਿਕਰ ਕੀਤਾ ਕਿ ਮੈਂ ਮੀਟਿੰਗਾਂ ਕਰ ਰਿਹਾ।
ਐਕਚੁਅਲੀ ਜਿਹੜੀਆਂ ਜਿਹੜੀ ਇਹ ਸਾਡੀ ਕਮੇਟੀ ਦੇ ਵਿੱਚ ਤੀਹ MP ਹੈ ਤੇ ਮੈਂ ਇਕੱਤੀਵਾਂ ਮੈਂਬਰ ਚੇਅਰਮੈਨ ਹੈ।
ਹੂੰ ਚੇਅਰਮੈਨ। ਹੂੰ
ਇਹਦੀਆਂ ਜਿਹੜੀਆਂ ਮੀਟਿੰਗਾਂ ਉਹ ਜ਼ਿਆਦਾ ਕੌਨਫੀਡੈਂਸ਼ੀਅਲ ਰੱਖਣੀਆਂ ਪੈਂਦੀਆਂ ਉਹਦੀਆਂ ਗੱਲਾਂ, ਇਸ ਕਰਕੇ ਅਸੀਂ ਇਹਦੀ ਕੋਈ ਜ਼ਿਆਦਾ ਖਬਰ ਨਹੀਂ ਲਵਾਈ।
ਹੂੰ
ਲੇਕਿਨ ਅੱਜ ਵੀ ਮੈਂ ਤੁਹਾਨੂੰ ਸੰਖੇਪ ਰੂਪ ਦੇ ਵਿੱਚ ਦੱਸਿਆ ਕਿ ਜੀ ਉਹ ਅਸੀਂ ਉਹਨਾਂ ਨੂੰ ਬੁਲਾ ਕੇ ਪੂਰੀ ਤਾੜਨਾ ਕੀਤੀ ਹੈ ਤੇ ਪੂਰਾ ਉਹਨਾਂ 'ਤੇ ਪ੍ਰੈਸ਼ਰਾਈਜ਼ ਕੀਤਾ ਸਾਰੇ ਮੈਂਬਰਾਂ ਨੇ, ਤੇ ਉਹਨਾਂ ਨੂੰ ਪੂਰਾ ਗ੍ਰਿਲ ਕੀਤਾ ਕਿ ਤੁਸੀਂ ਕਿਉਂ ਉਹ ਜਿਹੜੀ ਹੈ ਉਹ ਝੋਨਾ ਨਹੀਂ ਚੱਕ ਰਹੇ।
ਹੂੰ ਹੂੰ ਇੱਕ ਹੋਰ ਮਸਲਾ ਅੱਜ ਜਿਹੜਾ ਦਸ ਏਕੜ ਜ਼ਮੀਨ ਦਾ ਹਰਿਆਣਾ ਵਿਧਾਨ ਸਭਾ ਨੂੰ ਲੈ ਕੇ ਜੋ ਐਨਵਾਇਰਮੈਂਟ ਡਿਪਾਰਟਮੈਂਟ ਨੇ ਕਲੀਅਰੈਂਸ ਦਿੱਤੀ ਹੈ, ਉਹ ਇੱਕ ਇਸ਼ੂ ਬਣ ਗਿਆ ਕਿ ਪੰਜਾਬ ਤਾਂ ਚੰਡੀਗੜ੍ਹ ਦਾ, ਔਰ ਇਹਨੂੰ ਲੈ ਕੇ ਖੁਦ ਸੁਨੀਲ ਜਾਖੜ ਦਸ ਏਕੜ ਜ਼ਮੀਨ ਜਿਹੜੀ ਹੈ ਹਰਿਆਣਾ ਵਿਧਾਨ ਸਭਾ ਦੇ ਲਈ ਐਨਵਾਇਰਮੈਂਟ ਡਿਪਾਰਟਮੈਂਟ ਨੇ ਕਲੀਅਰੈਂਸ ਦਿੱਤੀ ਹੈ ਕਿ ਚੰਡੀਗੜ੍ਹ ਦੇ ਵਿੱਚ ਉੱਥੇ ਇਹ ਵਿਧਾਨ ਸਭਾ ਬਣਾਈ ਜਾ ਸਕਦੀ ਹੈ, ਹਰਿਆਣਾ ਦੀ ਆਪਣੀ ਵਿਧਾਨ ਸਭਾ ਅਲੱਗ ਤੋਂ ਹੋਏਗੀ।
ਕਿਆ ਕਿਆ ਦੁਬਾਰਾ
ਤਾਂ ਸੁਨੀਲ ਜਾਖੜ ਨੇ ਆ ਕੇ ਅੱਜ ਪ੍ਰੈਸ ਕਾਨਫਰੰਸ ਕੀਤੀ, ਜਦੋਂ ਦਾ ਉਹਨਾਂ ਨੇ ਅਸਤੀਫਾ ਦਿੱਤਾ, ਉਹ ਆ ਕੇ ਕਹਿ ਰਹੇ ਨੇ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਇਹ ਗਲਤ ਚੀਜ਼ ਹੈ, ਚੰਡੀਗੜ੍ਹ ਪੰਜਾਬ ਦਾ। ਖੁਦ ਬੀਜੇਪੀ ਦੇ ਪ੍ਰਧਾਨ ਹੋ ਕੇ, ਹਾਲਾਂਕਿ ਉਹਨਾਂ ਨੇ ਅਸਤੀਫਾ ਦਿੱਤਾ ਹੋਇਆ, ਉਸ ਤੋਂ ਬਾਅਦ ਅੱਜ ਸਾਹਮਣੇ ਆਏ ਨੇ। ਤੁਸੀਂ ਇਸ ਇਸ਼ੂ ਨੂੰ ਕਿਵੇਂ ਦੇਖ ਰਹੇ ਹੋ? ਔਰ ਸੁਨੀਲ ਜਾਖੜ ਖੁਦ ਆ ਕੇ ਆਪਣੀ ਪਾਰਟੀ ਦੀ ਜਿਹੜੀ ਸਰਕਾਰ ਹੈ ਬੀਜੇਪੀ ਦੀ, ਉਹਦੇ ਖਿਲਾਫ ਆ ਕੇ ਉਹਨਾਂ ਨੇ ਇਸ਼ੂ ਚੱਕਿਆ ਸਾਡੇ ਸਾਰਿਆਂ ਦੇ ਸਾਹਮਣੇ।
ਮੈਂ ਪਹਿਲਾਂ ਕਹਿ ਚੁੱਕਿਆ ਕਿ ਬੀਜੇਪੀ ਪੰਜਾਬ ਦੀ ਦੁਸ਼ਮਣ ਜਮਾਤ ਹੋ ਕੇ ਨਿਬੜ ਰਹੀ ਹੈ। ਇਹ ਪੰਜਾਬ ਦੀ ਖੇਤੀ ਆਧਾਰਿਤ ਸੂਬਾ ਹੋਣ ਕਰਕੇ ਪੰਜਾਬ ਦੀ ਖੇਤੀ ਦਾ ਨੁਕਸਾਨ ਕਰ ਰਹੀ ਹੈ, ਜਿਹਦੇ ਨਾਲ ਪੂਰੇ ਸੂਬੇ ਦਾ ਨੁਕਸਾਨ ਹੋਣਾ ਹੈ। ਉਸ ਦੇ ਨਾਲ ਨਾਲ ਹੁਣ ਚੰਡੀਗੜ੍ਹ 'ਤੇ ਕਲੇਮ ਖਤਮ ਕਰਨ ਵਾਸਤੇ ਉੱਥੇ ਉਹਨਾਂ ਦੀ ਵਿਧਾਨ ਸਭਾ ਬਣਾ ਰਹੇ, ਲੇਕਿਨ ਸਾਡਾ ਮੁੱਖ ਮੰਤਰੀ ਇੱਕ ਮੂਕ ਦਰਸ਼ਕ ਬਣਿਆ ਹੋਇਆ। ਉਹਨੂੰ ਚਾਹੀਦਾ ਕਿ ਤੁਰੰਤ ਵਿਧਾਨ ਸਭਾ ਦਾ ਸਦਨ ਉਹਨੂੰ ਸੱਦੇ, ਉੱਥੇ ਇਹ ਗੱਲ ਰੱਖੇ ਸਾਰਿਆਂ ਦੇ ਵਿੱਚ ਕਿ ਜੀ ਇਸ ਤਰ੍ਹਾਂ ਹੋ ਰਿਹਾ।
ਸੈਸ਼ਨ ਜੀ ਹੂੰ
ਇਹਦਾ ਇੱਕ ਵੱਡਾ ਐਜੀਟੇਸ਼ਨ ਤੋਰੇ ਜਿਹਦੇ ਨਾਲ ਸਾਡਾ ਚੰਡੀਗੜ੍ਹ ਪੰਜਾਬ ਦਾ ਹੈ, ਉਹ ਪੰਜਾਬ ਕੋਲ ਰਹਿ ਸਕੇ।
ਪਰ ਸੁਨੀਲ ਜਾਖੜ ਆ ਕੇ ਜਦੋਂ ਖੁਦ ਆਪਣੀ ਹੀ ਪਾਰਟੀ ਦੀ ਨੀਤੀਆਂ ਦੇ ਬਾਰੇ ਕਰਨ, ਤਾਂ ਉੱਥੇ ਤੁਸੀਂ ਕਿਹਨੂੰ ਦੇਖ ਰਹੇ ਹੋ?
ਸੁਨੀਲ ਜਾਖੜ ਸੁਨੀ
ਉਹ ਦੇਖ ਰਹੇ ਹੋ ਕਿ ਉਹਨਾਂ ਦਾ ਜਿਵੇਂ ਇੱਕ ਤਾਂ ਅਸਤੀਫੇ ਦਾ ਵੀ ਜ਼ਿਕਰ ਕੀਤਾ ਹੋਇਆ ਉਹਨਾਂ ਨੇ, ਹਿਰਦੇ ਪਰਿਵਰਤਨ ਹੋ ਰਿਹਾ ਸੁਨੀਲ ਜਾਖੜ ਦਾ?
ਇੱਦਾਂ ਹੈ, ਸੁਨੀਲ ਜਾਖੜ ਗਿਆ ਉੱਧਰਲੇ ਪਾਸੇ ਬੀਜੇਪੀ 'ਚ, ਕਾਂਗਰਸ ਨੂੰ ਧੋਖਾ ਦੇ ਕੇ।
ਹੂੰ ਹੂੰ ਹੂੰ
ਉਹ ਪਿਛਲੇ ਇਲੈਕਸ਼ਨਾਂ ਤੋਂ ਪਹਿਲਾਂ ਰਲ ਗਿਆ ਸੀ ਤੇ ਉਹ ਰਲਣ ਦੇ ਵਿੱਚ ਹੀ ਉਹਨੇ ਬਿਆਨ ਦਿੱਤਾ ਸੀ ਕਿ ਜੀ ਮੈਨੂੰ ਹਿੰਦੂ ਕਰਕੇ ਨਹੀਂ ਮੁੱਖ ਮੰਤਰੀ ਬਣਾਇਆ ਗਿਆ, ਜਿਹਦੇ ਨਾਲ ਕਾਂਗਰਸ ਦਾ ਬੜਾ ਨੁਕਸਾਨ ਹੋਇਆ।
ਹੂੰ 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 ਹੂੰ
ਉਹ ਬੀਜੇਪੀ ਨਾਲ ਮਿਲ ਕੇ ਦਿੱਤਾ ਸੀ। ਉਸ ਤੋਂ ਬਾਅਦ ਫਿਰ ਉਹਨੂੰ ਨਾ ਕਿਸੇ ਨੇ ਉੱਥੇ ਹੁਣ ਮੰਤਰੀ ਮੰਤਰੀ ਬਿੱਟੂ ਨੂੰ ਬਣਾਇਆ।
ਵਿਰੋਧਤਾ ਤੇ ਤੁਹਾਡੀ ਸੀਗੀ ਸਭ ਤੋਂ ਵੱਧ ਉਹਨਾਂ ਨੂੰ ਕਿ ਤੁਸੀਂ ਕਿਉਂ ਬਣੇ?
ਨਹੀਂ, ਜਦੋਂ ਮੰਤਰੀ ਬਿੱਟੂ ਨੂੰ ਬਣਾਇਆ, ਜਦ ਕਹਿ ਦਿੰਦਾ ਕਿ ਮੈਨੂੰ, ਉਹ ਵੀ ਤਾਂ ਹਾਰਿਆ ਹੋਇਆ ਸੀ ਕਿ ਮੈਨੂੰ ਇਸ ਕਰਕੇ ਨਹੀਂ ਬਣਾਇਆ ਕਿ ਮੈਂ ਹਿੰਦੂ ਹਾਂ, ਫਿਰ ਕਿਉਂ ਨਹੀਂ ਬੋਲਿਆ ਉਹ?
ਹੂੰ ਹੂੰ ਹੂੰ
ਉਹਦਾ ਪਹਿਲੇ ਅਸਤੀਫਾ ਦਿੱਤਾ ਹੋਇਆ। ਹੁਣ ਤਾਂ ਉਈਓ ਚੀਚੀ ਛਿੱਲ ਕੇ ਸ਼ਹੀਦ ਬਣਨਾ ਚਾਹੁੰਦਾ ਕਿ ਮੈਂ ਇਸੇ ਗੱਲ ਪਰ ਕਹਿਦਾ ਮੈਂ ਤਾਂ ਇਹਦੇ ਪਰ ਅਸਤੀਫਾ ਦਿੱਤਾ।
ਹੂੰ
ਉਹ ਪਹਿਲਾਂ ਅਸਤੀਫਾ ਦਿੱਤਾ ਹੋਇਆ, ਉਹਦੀ ਉੱਥੇ ਕੋਈ ਪੁੱਛਗਿੱਛ ਨਹੀਂ।
ਹੂੰ
ਜਿਹੜਾ ਲਾਹੌਰ ਕੁਛ ਨਹੀਂ ਕਰ ਸਕਦਾ, ਉਹ ਪਿਸ਼ੌਰ ਵੀ ਕੁਛ ਨਹੀਂ ਕਰ ਸਕਦਾ।
ਪਰ ਆਮ ਚਰਚਾਵਾਂ ਇਹ ਵੀ ਰਹੀਆਂ ਕਿ ਕਾਂਗਰਸ ਦੇ ਵੱਡੇ ਲੀਡਰਾਂ ਦੇ ਨਾਲ ਸੁਨੀਲ ਜਾਖੜ ਦੀ ਮੀਟਿੰਗ ਹੋਈ ਹੈ। ਸੁਨੀਲ ਜਾਖੜ ਜੇ ਵਾਪਸ ਆਣਾ ਚਾਹਣ?
ਯਾਰ ਯਾਰ ਐਂ ਦੱਸ, ਸੁਨੀਲ ਜਾਖੜ ਬਾ ਜੇ ਵਾਪਸ ਆ ਜਾਵੇ, ਉਹਦੇ ਪਿੰਡੇ ਨੂੰ ਗੁੜ ਲੱਗਿਆ ਵਾ ਜਿਹੜਾ ਹਰ ਕੋਈ ਚੱਟੀ ਜਾਵੇ?
ਹੂੰ
ਅਸੀਂ ਨਹੀਂ ਲੈਂਦੇ ਇਹੋ ਜਿਹੇ ਬੰਦੇ ਨੂੰ।
ਹੂੰ ਚੰਨੀ ਸਾਹਿਬ, ਆਖਰੀ ਸਵਾਲ, ਕਿਉਂਕਿ ਜਿਵੇਂ ਮੈਂ ਬਸ ਆਖਰੀ ਸਵਾਲ ਕਰ ਰਿਹਾ ਕਿ ਸਥਿਤੀ ਜੋ ਬਣੀ ਹੋਈ ਹੈ ਇਸ ਵੇਲੇ, ਸੀਐਮ ਮਾਨ ਵੀ ਹਮੇਸ਼ਾ ਤੁਸੀਂ ਕਹਿੰਦੇ ਕਿ ਇਕਜੁੱਟ ਰਹਿਣਾ ਚਾਹੀਦਾ ਸਾਰਿਆਂ ਨੂੰ, ਤੁਸੀਂ ਕਹਿੰਦੇ ਕਿ ਸੀਐਮ ਮਾਨ ਔਰ ਕੇਜਰੀਵਾਲ ਵੀ ਵਰਸਿਸ ਵਰਸਿਸ ਹੋ ਗਿਆ, ਪਰ ਉਹ ਹਮੇਸ਼ਾ ਕਹਿੰਦੇ ਕਿ congress ਪਾਰਟੀ 'ਚ ਸਾਰੇ ਸੀਐਮ ਬਣਨਾ ਚਾਹੁੰਦੇ ਨੇ।
ਹੁਣ ਬਾ ਕਾਫੀ ਹੋ ਗਏ।
ਮੈਂ ਜਿਵੇਂ ਸ਼ੁਰੂਆਤ ਕੀਤੀ ਸੀ, ਇਹ ਚੋਣ ਬੜਾ ਅਹਿਮ ਹੈ ਕਾਂਗਰਸੀਆਂ ਦੇ ਲਈ ਵੀ ਕਿ ਸਾਰੇ ਕਾਂਗਰਸੀ ਵੀ ਇਕਜੁੱਟ ਨੇ। ਇਸ ਵੇਲੇ congress ਦੇ ਸਾਰੇ ਵੱਡੇ ਨੇਤਾ ਹੱਥ 'ਚ ਹੱਥ ਫੜ ਕੇ ਚੱਲ ਰਹੇ ਨੇ।
ਦੇਖੋ, ਮੈਂ ਹਮੇਸ਼ਾ ਆਪਣੇ congress ਦੇ ਲੀਡਰਾਂ ਦੇ ਨਾਲ, congress ਦੇ ਵਰਕਰਾਂ ਦੇ ਨਾਲ, congress ਪਾਰਟੀ ਦੀ ਗੱਲ ਕਰਦਾ। ਮੈਂ congress ਦੇ ਖਿਲਾਫ, ਮੈਂ ਦੇ ਕਦੇ ਖਿਲਾਫ ਨਹੀਂ ਬੋਲਦਾ। ਜਦ ਤੱਕ sunil jakhar ਪਾਰਟੀ 'ਚ ਰਿਹਾ, ਮੈਂ ਉਹ ਬਹੁਤ ਬੋਲਿਆ ਮੇਰੇ ਖਿਲਾਫ, ਮੈਂ ਉਹਦੇ ਖਿਲਾਫ ਨਹੀਂ ਬੋਲਦਾ। ਹੋਰ ਵੀ ਕਈ ਮੇਰੇ ਖਿਲਾਫ ਬੋਲਦੇ, ਮੈਂ ਉਹਨਾਂ ਦੇ ਖਿਲਾਫ ਨਹੀਂ ਬੋਲਦਾ। ਮੈਂ ਡਿਸਿਪਲਿਨਡ ਸੋਲਜਰ ਹੈ, ਪਾਰਟੀ ਦੇ ਵਿੱਚ ਰਹਿਣਾ। ਅਜੇ ਦੋ ਸਾਲ ਪਏ ਮੁੱਖ ਮੰਤਰੀ ਬਣਨੇ ਨੂੰ, ਪਹਿਲਾਂ ਸਰਕਾਰ ਤਾਂ ਬਣਾ ਲਈਏ, ਤਾਂ ਹੀ ਮੁੱਖ ਮੰਤਰੀ ਬਣਾਂਗੇ।
ਹੂੰ ਹੂੰ ਮੇਰੇ ਖਿਆਲ ਨਾਲ ਮੁੱਖ ਮੰਤਰੀ ਸਾਹਿਬ ਦਾ ਕਾਫਲਾ ਜਾ ਰਿਹਾ ਤੁਹਾਡੇ ਕੋਲੋਂ, ਜਿੱਥੇ ਤੁਸੀਂ ਚੱਬੇਵਾਲ ਖੜੇ ਹੋ।
ਮੈਂ ਸਾਰਿਆਂ ਨੂੰ ਸਮਝਾਉਣਾ ਚਾਹੁੰਦਾ।
ਇਹ ਕੈਮਰਾ ਤੁਸੀਂ ਦਿਖਾ ਸਕਦੇ ਹੋ।
ਹਾਂ, ਬਸ ਇਹ ਤੁਸੀਂ ਦੇਖ ਲਓ ਇਹ ਕਾਫਲੇ,
ਕਦੀ ਤੁਹਾਡਾ ਕਾਫਲਾ ਤੁਹਾਡਾ ਵੀ ਹੁੰਦਾ ਸੀ ਇਸ ਤਰ੍ਹਾਂ?
ਪਰ ਮੇਰਾ ਇੱਦਾਂ ਨਹੀਂ ਸੀ ਹੁੰਦਾ। ਨਹੀਂ ਲੰਘ ਮੁੱਖ ਮੰਤਰੀ ਦੇ ਕਾਫਲੇ ਦੇ ਵਿੱਚ ਸਿਰਫ ਪੁਲਿਸ ਵਾਲੇ ਹੀ ਹੁੰਦੇ ਆ, ਕੋਈ ਬੰਦਾ ਨਹੀਂ ਜਾਂਦਾ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਕੀ ਫਰਕ ਹੈਗਾ ਵੈਸੇ ਤੁਹਾਡੇ? ਹੂੰ ਹੂੰ ਹੂੰ
ਜਿੱਥੇ ਜਾਂਦੇ ਆ ਫੜ ਫੜ ਕੇ ਥੋੜ੍ਹੇ ਜਿਹੇ ਸਾਡੇ ਮਨਰੇਗਾ ਵਾਲਿਆਂ ਨੂੰ ਲਿਆਉਂਦੇ, ਥੋੜ੍ਹੇ ਜਿਹੇ ਹੋਰ ਨੂੰ ਲਿਆਉਂਦੇ ਆ।
ਹੂੰ
ਆ ਪਿੱਛੇ ਬੱਸ ਭਰ ਕੇ ਲਿਜਾ ਰਹੇ ਇੱਧਰ ਉੱਧਰ ਤੇ।
ਹੂੰ ਹੂੰ
ਕੋਈ ਇਹਨੂੰ ਸੁਣਨਾ ਨਹੀਂ ਚਾਹੁੰਦਾ। ਹੁਣ ਇਹਨੇ ਤਿੰਨ ਸਾਲ ਪੰਜਾਬ ਦੇ ਖਰਾਬ ਕਰਤੇ ਇੱਕ ਸ਼ਰਾਬ ਪਿੱਛੇ, ਹੋਰ ਕੁਛ ਨਹੀਂ ਬਣਿਆ ਇੱਥੇ।
ਹੂੰ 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 ਬਿਲਕੁਲ, ਧੰਨਵਾਦ ਤੁਹਾਡਾ ਚੰਨੀ ਸਾਹਿਬ ਸਾਡੇ ਨਾਲ ਗੱਲਬਾਤ ਕਰਨ ਲਈ।
Thank.
ਇਹ ਸਨ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਔਰ ਜਲੰਧਰ ਤੋਂ MP ਲੋਕ ਸਭਾ, ਜੋ ਦਾਅਵਾ ਕਰ ਰਹੇ ਨੇ ਕਿ ਪੰਜਾਬ ਦੀਆਂ ਜਿਹੜੀਆਂ ਚਾਰ ਜਿਮਨੀ ਸੀਟਾਂ ਨੇ, ਇਹਨਾਂ ਤੇ ਜਿੱਤ ਵੀ congress ਦੀ ਹੋਏਗੀ ਔਰ ਇਹਦੇ ਨਾਲ ਹੀ ਜਿਹੜੇ ਪੰਜਾਬ ਦੇ ਅਹਿਮ ਮਸਲੇ ਨੇ, ਚਾਹੇ ਉਹ ਲਿਫਟਿੰਗ ਦਾ ਹੋਵੇ, ਪਰਾਲੀ ਦਾ ਹੋਵੇ, ਉਹਨੂੰ ਲੈ ਕੇ ਵੀ ਇਹ ਪਾਰਲੀਮੈਂਟ ਦੀ ਜਿਹੜੀ ਕਮੇਟੀ ਦੇ ਬਤੌਰ ਚੇਅਰਮੈਨ ਅਫਸਰਾਂ ਨੂੰ ਸੰਮਣ ਵੀ ਕਰ ਰਹੇ ਨੇ ਔਰ ਉਹਨਾਂ ਤੋਂ ਜਵਾਬ ਤਲਬੀ ਵੀ ਕਰ ਰਹੇ ਨੇ। ਕੈਮਰਾਮੈਨ ਜਤਿਨ ਦੇ ਨਾਲ ਰਮਾਂਸ਼ੂ ਕਾਬਾ, DainikSavera ਟੀਵੀ, ਚੱਬੇਵਾਲ।